ਅਕਾਲ ਜੀ, Live Tej Channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਆਪਾਂ ਜਾਣਦੇ ਹੀ ਆ ਜਿਵੇਂ ਕਿ ਪੂਰੇ ਸੂਬੇ ਵਿੱਚ ਪੱਲੇਦਾਰ ਯੂਨੀਅਨ, ਜੋ ਪੱਲੇਦਾਰ ਵਰਗ ਨੇ, ਆਪਣੇ ਮਜ਼ਦੂਰ ਵਰਗ, ਉਹਨਾਂ ਦਾ ਸਟ੍ਰਾਈਕ ਚੱਲ ਰਹੀ ਆ, ਹੜਤਾਲ ਚੱਲ ਰਹੀ ਆ। ਮੰਡੀਆਂ ਦੇ ਵਿੱਚ ਕੰਮਕਾਰ ਬਿਲਕੁਲ ਬੰਦ ਕੀਤਾ ਹੋਇਆ ਹੈਗਾ। ਇਹ ਜੋ ਹੜਤਾਲ ਆ, ਇਹ ਕਿਸ ਕਾਰਨ ਆ, ਕੀ ਗੱਲਬਾਤ ਆ, ਇਹਨਾਂ ਦੀਆਂ ਕੁਝ ਮੰਗਾਂ ਨੇ ਜਾਂ ਜੋ ਵੀ ਇਹਨਾਂ ਦਾ ਕਾਰਨ ਆ, ਇਹ ਸਾਡੇ ਨਾਲ ਆਪਣੇ Raikot ਦੇ ਤੇ ਸੂਬਾ ਮੀਤ ਪ੍ਰਧਾਨ, ਮਜ਼ਦੂਰ ਯੂਨੀਅਨ ਦੇ ਮੀਤ ਪ੍ਰਧਾਨ ਨੇ ਤੇ ਵੀ ਬਾਈ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਜੀ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਗੁਰਦਿਆਲ ਸਿੰਘ, ਸੂਬਾ ਮੀਤ ਪ੍ਰਧਾਨ, ਪੰਜਾਬ ਅਨਾਜ ਮੰਡੀ ਮਜ਼ਦੂਰ ਯੂਨੀਅਨ।
ਅੱਛਾ ਪ੍ਰਧਾਨ ਜੀ, ਪਹਿਲਾਂ ਇਹ ਦੱਸੋ ਵੀ ਜੋ ਅੱਜ ਤੁਹਾਨੂੰ ਪਤਾ ਹੀ ਆ ਵੀ ਤੁਸੀਂ ਆਹ ਕਰ ਰਹੇ ਹੋ ਜੋ ਹਾਂਜੀ ਹੜਤਾਲ ਚੱਲ ਰਹੀ ਆ ਸੂਬੇ ਭਰ ਦੇ ਵਿੱਚ ਪੱਲੇਦਾਰ ਯੂਨੀਅਨ ਦਾ, ਜੋ ਵੀ ਪੱਲੇਦਾਰਾਂ ਦੀ ਮੰਗਾਂ ਨੇ ਜਾਂ ਕੀ ਕਾਰਨ ਆ, ਇਹਦੇ ਬਾਰੇ ਕੁਝ ਦੱਸੋ।
ਦੇਖੋ ਜੀ, ਸਾਨੂੰ ਬੜੀ ਖੁਸ਼ੀ ਹੋਈ ਸੀ ਜਦ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਕਿਉਂਕਿ ਇਹਦੇ ਵਿੱਚ ਜੋ ਸਾਡਾ 10 ਲੱਖ ਮਜ਼ਦੂਰ ਅਸੀਂ ਪੰਜਾਬ ਦੀਆਂ ਮੰਡੀਆਂ ਵਿੱਚ ਕੰਮ ਕਰਨ ਵਾਲੇ ਆ, ਬਹੁਤ ਵੱਡਾ ਇਹਨਾਂ ਦਾ ਯੋਗਦਾਨ ਸੀ ਸਰਕਾਰ ਨੂੰ ਬਣਾਉਣ ਦੇ ਵਿੱਚ, ਕਿਉਂਕਿ ਇਹ ਆਮ ਆਦਮੀ ਪਾਰਟੀ ਸਰਕਾਰ ਆ। ਪਰ ਅਸੀਂ ਵੀ ਸੋਚਿਆ ਸੀ ਵੀ ਆਮ ਆਦਮੀ ਸਰਕਾਰ ਦੀ ਸਰਕਾਰ ਬਣ ਗਈ ਤਾਂ ਕਿ ਆਮ ਬੰਦੇ ਦੀ ਗੱਲ ਸੁਣੀ ਜਾਊਗੀ, ਪਰ ਉਹਦੇ ਉਲਟ ਹੋ ਰਿਹਾ, ਕਿਉਂਕਿ 1.5 ਸਾਲ ਸਾਨੂੰ ਹੋ ਗਿਆ ਸੀ ਇਹਨਾਂ ਦੇ ਮਗਰ ਫਿਰਦਿਆਂ ਨੂੰ। ਪਹਿਲਾਂ ਸਰਦਾਰ ਕਟਾਰੂ ਚੱਕ ਜੀ, ਲਾਲ ਚੰਦ ਜੀ ਫੂਡ ਸਪਲਾਈ ਮੰਤਰੀ, ਉਹਨਾਂ ਮਗਰ ਬਹੁਤ ਚਿਰ ਫਿਰਦੇ ਰਹੇ। ਫਿਰ ਕੁਲਦੀਪ ਸਿੰਘ ਜੀ ਧਾਲੀਵਾਲ, ਉਹ ਖੇਤੀ ਮੰਤਰੀ ਸੀ, ਉਹਨਾਂ ਦੇ ਮਗਰ ਅਸੀਂ ਬਹੁਤ ਜ਼ਿਆਦਾ ਸਾਡੀਆਂ ਮੀਟਿੰਗਾਂ ਉਹਨਾਂ ਨਾਲ ਹੋਈਆਂ। ਉਸ ਤੋਂ ਬਾਅਦ ਹੁਣ ਸ਼੍ਰੀ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਜੋ ਕਿ ਖੇਤੀ ਮੰਤਰੀ ਨੇ, ਸਾਡੀਆਂ 5 ਮੀਟਿੰਗਾਂ ਉਹਨਾਂ ਦੇ ਨਾਲ ਵੀ ਹੋ ਚੁੱਕੀਆਂ ਨੇ। ਸਿਰਫ ਸਾਡੀ ਕੋਈ ਵੱਡੀ ਮੰਗ ਨਹੀਂ ਹੈਗੀ, ਔਰ ਸੀਐਮ ਭਗਵੰਤ ਮਾਨ ਸਿੰਘ ਜੀ ਜੋ ਸੀਐਮ ਨੇ ਪੰਜਾਬ ਦੇ, ਉਹਨਾਂ ਨਾਲ ਵੀ ਸਾਡੀ ਮੀਟਿੰਗ ਹੋ ਚੁੱਕੀ ਆ।
ਅੱਛਾ ਜੀ।
ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਸੀ ਕਿ ਜਿਹੜੀ ਤੁਹਾਡੀ ਮੰਗ ਆ ਬਿਲਕੁਲ ਜਾਇਜ਼ ਆ, ਵਧਾਈ ਜਾਊਗੀ। ਪਰ ਇਹ ਬੜੇ ਦੁੱਖ ਦੀ ਗੱਲ ਆ, ਉਹਨਾਂ ਨੇ ਅਨਾਉਂਸ ਵੀ ਕਰ ਦਿੱਤਾ, ਟੈਲੀਵਿਜ਼ਨ 'ਤੇ ਬਿਲਕੁਲ ਖਬਰ ਇਹ ਆ ਗਈ ਵੀ 20% ਸੈਂਟਰ ਨੇ ਦੇ ਦਿੱਤਾ, 5% ਅਸੀਂ ਆਪਦੇ ਕੋਲੋਂ ਦੇ ਰਹੇ ਹਾਂ। ਅਸੀਂ ਕੋਈ ਉਹਦਾ ਬੋਝ ਨਹੀਂ ਸਮਝਦੇ ਵੀ ਖਜ਼ਾਨੇ 'ਤੇ ਬੋਝ ਆ, ਕਿਉਂਕਿ ਮਜ਼ਦੂਰਾਂ ਦਾ ਹੱਕ ਆ। ਪਰ ਇੱਕ ਹੋਰ ਗੱਲ ਆ, ਜੋ ਸਾਡੀ ਮਜ਼ਦੂਰੀ ਆ, ਇਹ ਖਜ਼ਾਨੇ 'ਤੇ ਮਜ਼ਦੂਰ ਕੋਈ ਪੰਜਾਬ ਸਰਕਾਰ ਦੇ ਬੋਝ ਨਹੀਂ ਪੈਂਦਾ, ਕਿਉਂਕਿ ਜੋ ਅੱਧੀ ਮਜ਼ਦੂਰੀ ਆ, ਲਹਾਈ ਅਤੇ ਸਫਾਈ ਦੀ ਮਜ਼ਦੂਰੀ ਜ਼ਿਮੀਂਦਾਰ ਨੇ ਦੇਣੀ ਆ, ਜੋ ਭਰਾਈ ਆ ਉਹ ਸੈਂਟਰ ਸਰਕਾਰ ਨੇ ਦੇਣੀ। ਇਸ ਵਾਸਤੇ ਪੰਜਾਬ ਸਰਕਾਰ ਦੇ ਦਾ ਕੋਈ ਬੋਝ ਨਹੀਂ ਹੈ। ਜਿਹੜਾ ਸਾਡਾ ਮੇਨ ਮੰਗ ਹੈ, 25% ਵਾਧਾ ਮਜ਼ਦੂਰੀ ਕੀਤਾ ਜਾਵੇ, ਕਿਉਂਕਿ ਆਪਾਂ ਦੇਖਦੇ ਹਾਂ ਵੀ ਇਹ ਇੰਨੀ ਮਜ਼ਦੂਰੀ ਘੱਟ ਹੋ ਗਈ ਤਾਂ ਕਿ ਤਕਰੀਬਨ 150-200 ਰੁਪਇਆ ਦਿਹਾੜੀ ਨਹੀਂ ਮਜ਼ਦੂਰ ਦੀ ਪੈਂਦੀ, ਕਦੋਂ ਮਰਜ਼ੀ ਬੈਠ ਕੇ ਕੱਢ ਕੇ ਦੇਖ ਲੈਣ। 2 ਮਹੀਨੇ ਅਸੀਂ ਕੰਮ ਕਰਦੇ ਹਾਂ, ਸਾਨੂੰ 15-20 ਹਜ਼ਾਰ ਰੁਪਇਆ ਸਿਰਫ ਆਉਂਦਾ ਵਿੱਚ ਹੀ ਰੋਟੀ ਪਾਣੀ ਖਾ ਕੇ। ਇਸ ਕਰਕੇ ਬਹੁਤ ਮਜ਼ਦੂਰੀ ਘੱਟ ਆ। ਅਸੀਂ ਇਹੀ ਬੇਨਤੀ ਕੀਤੀ ਵੀ ਸਾਡਾ 25% ਦਾ ਵਾਧਾ ਕੀਤਾ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਜਦੋਂ 2011 ਵਿੱਚ ਜਾਈਏ ਤਾਂ ਬਾਦਲ ਸਰਕਾਰ ਨੇ ਸਾਡਾ 25% ਦਾ ਵਾਧਾ ਕੀਤਾ ਸੀ। ਅਸੀਂ ਕਿਹਾ ਵੀ ਤੁਹਾਡੇ ਕਾਗਜ਼ ਦੇਖ ਲਓ, ਉਹਦੇ 'ਚ ਵਾਧਾ। ਜਦੋਂ ਬਾਦਲ ਸਰਕਾਰ ਕਰ ਸਕਦੀ ਹੈ ਤਾਂ ਆਮ ਆਦਮੀ ਪਾਰਟੀ ਕਿਉਂ ਨਹੀਂ ਕਰ ਸਕਦੀ?
ਬਿਲਕੁਲ।
ਇਸ ਵਾਸਤੇ ਸਾਡਾ 25% ਮਜ਼ਦੂਰੀ 'ਚ ਵਾਧਾ ਸੀ, ਉਹ ਵੀ ਸਿਰਫ 3.5 ਰੁਪਏ ਮਜ਼ਦੂਰੀ ਬਣਦੀ ਆ, ਕੋਈ ਬਾਹਲਾ ਵੱਡਾ ਨਹੀਂ ਆ ਵੀ 10-20 ਰੁਪਏ ਬਣਦੇ ਨੇ
3.5 ਰੁਪਏ ਗੱਟੇ ਮਗਰ।
ਗੱਟੇ ਮਗਰ। ਹਾਂਜੀ
ਇਹ ਜੋ ਇੱਕ ਮਜ਼ਦੂਰ ਆ ਜਾਂ ਪੱਲੇਦਾਰ ਆ, ਉਸ ਨੂੰ ਇਹ ਮਿਹਨਤ ਨਾਲ ਮਿਲਦਾ ਗਾ 3.5 ਰੁਪਏ।
ਹਾਂਜੀ ਹਾਂਜੀ, 3.5। ਅਸੀਂ ਨਾ ਜਿਹੜੀ ਮਜ਼ਦੂਰੀ ਹੁਣ ਵਧਣੀ ਆ, ਅਸੀਂ 25% ਦਾ ਵਾਧਾ ਕਹਿੰਦੇ ਆ, ਉਹ ਸਿਰਫ 3.5 ਰੁਪਏ ਬਣਦੀ ਆ, ਇਹ ਤੋਂ ਵੱਧ ਨਹੀਂ ਹੈ।
ਨਹੀਂ, 3.5 ਰੁਪਏ ਹੁਣ ਬਣਦੀ ਆ ਜਾਂ ਪਹਿਲਾਂ ਸੀਗੀ?
ਹੁਣ ਨਹੀਂ, ਪਹਿਲਾਂ ਸਾਡੀ ਮਜ਼ਦੂਰੀ 12 ਰੁਪਏ ਆ, ਉਹਦੀ ਜਿਹੜੀ ਕਣਕ ਦੀ ਮਜ਼ਦੂਰੀ 12.5 ਰੁਪਏ ਆ, ਉਹਦੇ 'ਚ 3 ਰੁਪਏ ਪਾ ਕੇ ਦੇਖ ਲਓ 15.5 ਹੋ ਜੂਗੀ।
ਮਤਲਬ 3.5 ਰੁਪਏ ਤੁਸੀਂ ਹੋਰ ਵਾਧਾ ਚਾਹੁੰਦੇ ਹੋ।
ਹਾਂਜੀ, ਹੋਰ ਵਾਧਾ ਮੰਗ ਰਹੇ ਆ,
ਮਤਲਬ 12 ਰੁਪਏ ਪਹਿਲਾਂ ਮਜ਼ਦੂਰੀ ਹੈਗੀ ਆ ਗੱਟੇ ਮਗਰ, ਤੇ 3.5 ਰੁਪਏ ਹੋਰ ਤੁਸੀਂ ਕਹਿ ਕੇ ਮਤਲਬ 15, 15.5% ਤੱਕ ਜੋ ਮਜ਼ਦੂਰੀ ਹੋਣੀ ਚਾਹੀਦੀ ਆ ਤੁਹਾਡੀ ਮੰਗ।
ਮਜ਼ਦੂਰੀ ਮਿਲਦੀ। ਹਾਂਜੀ ਹਾਂਜੀ ਹਾਂਜੀ, ਹੋਰ ਵਾਧਾ ਮੰਗ ਰਹੇ ਆ। ਹਾਂਜੀ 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 ਹਾਂ, ਉਹਦੇ 'ਚ ਕਿਸਾਨ ਕੋਈ ਗੁੱਸਾ ਨਹੀਂ ਕਰਦੇ, ਕਿਉਂਕਿ ਕਿਸਾਨਾਂ ਦੇ 130 ਰੁਪਏ ਕੁਆਂਟਲ ਮਰ ਵੱਧ ਗਏ ਹਾਂ, ਹੁਣੀ ਵੱਧ ਗਿਆ, ਵਧਾ ਕੇ ਹਟੀ ਆ ਗੌਰਮੈਂਟ। ਇਸ ਕਰਕੇ ਜੇ ਉਹ 1.5 ਰੁਪਇਆ ਦੇ ਦੂ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਹਰ ਨਾ ਕਿਸਾਨ ਵਿਰੋਧ ਕਰ, ਕਿਸਾਨ ਸਾਡੇ ਨਾਲ ਨੇ, ਆੜ੍ਹਤੀਆ ਸਾਹਿਬਾਨ ਸਾਡੇ ਨਾਲ ਨੇ। ਇਸ ਵਾਸਤੇ ਅਸੀਂ ਜਿਹੜੀ ਇਹ ਮੇਨ ਸਾਡੀ ਮੰਗ ਇਹ ਸੀਗੀ। ਦੂਜੀ ਸਾਡੀ ਇੱਕ ਮੇਨ ਮੰਗ ਸੀ ਵੀ ਜਿਹੜੀ ਲੋਡਿੰਗ ਆ ਉਹ ਬਹੁਤ ਘੱਟ ਆ। ਇੱਥੇ ਜੋ ਲੋਡਿੰਗ ਆ ਕਣਕ ਦੀ ਉਹ 1 ਰੁਪਏ 78 ਪੈਸੇ ਆ। ਇਹੀ ਜੋ ਬੋਰੀ ਆ ਅਸੀਂ ਲੋਡਿੰਗ ਕਰਦੇ ਆ, ਜਿਹੜੀ ਲਹਾਈ ਗੋਦਾਮਾਂ 'ਚ ਜਾਂਦੀ ਆ, ਇਹੀ ਸਰਕਾਰ ਉਹਨੂੰ ਸਾਨੂੰ 5 ਰੁਪਏ ਤੱਕ ਦਿੰਦੀ ਆ। ਜਿਹੜੀ ਉੱਥੇ ਲੇਬਰ ਆ ਉਹਨੂੰ 5 ਰੁਪਏ ਮਿਲਦੇ ਨੇ, ਬੋਰੀ ਉਹੀ ਆ। ਅਸੀਂ ਕਹਿੰਦੇ ਵੀ ਜਦੋਂ ਉਹਨੂੰ 5 ਦੇ ਸਕਦੇ, ਸਾਨੂੰ ਕਿਉਂ ਨਹੀਂ 5 ਦਿੰਦੇ? ਇੱਥੇ ਹਾਂ, 1 ਰੁਪਏ 78 ਪੈਸੇ ਆ ਇਹ।
ਜਿਹੜੀ ਲੋਡਿੰਗ ਤੁਸੀਂ ਕਰਦੇ ਹੋ ਮੰਡੀਆਂ ਦੇ ਵਿੱਚ, ਇਹ 1 ਰੁਪਏ 78 ਪੈਸੇ ਤੁਹਾਨੂੰ ਆੜ੍ਹਤੀਆਂ ਕੰਨੋਂ ਮਿਲਦਾ, ਗੌਰਮੈਂਟ ਕੰਨੀ, ਫੂਡ ਸਪਲਾਈ ਕਰਨੀ।
ਹਾਂਜੀ, ਨਹੀਂ ਇਹ ਗੌਰਮੈਂਟ ਤੋਂ ਮਿਲਦਾ। ਹਾਂਜੀ ਹਾਂਜੀ ਹਾਂਜੀ, ਉਹ 1 ਰੁਪਏ 78 ਪੈਸੇ ਆ। ਜਦੋਂ ਉਹੀ ਬੋਰੀ ਗੋਦਾਮਾਂ 'ਚ ਲੈਂਦੀ ਆ, ਉਹਦਾ 5 ਰੁਪਏ ਬਣ ਜਾਂਦਾ ਰੇਟ। ਅਸੀਂ ਕਹਿੰਦੇ ਹਾਂ ਜਦੋਂ 5 ਉਹਨਾਂ ਨੂੰ ਦੇ ਦਿਓ, ਸਾਨੂੰ ਵੀ 5 ਦਿਓ।
ਅੱਛਾ, ਜੋ ਗੋਦਾਮਾਂ ਦੇ ਵਿੱਚ ਜੋ ਲਾਉਂਦੇ ਆ ਉਹਨਾਂ ਨੂੰ 5 ਰੁਪਏ ਬੋਰੀ ਮਗਰ ਮਿਲਦਾ ਗਾ, ਤੇ ਤੁਹਾਨੂੰ ਮਤਲਬ ਇੱਕ 1.75 ਜਾਂ 2 ਰੁਪਏ, 2 ਰੁਪਏ ਦੇ ਕਰੀਬ ਮਿਲਦਾ ਗਾ।
ਹਾਲਾਂਕਿ ਹਾਂਜੀ ਹਾਂਜੀ, 5 ਰੁਪਏ ਤੱਕ ਮਿਲਦਾ। ਹਾਂਜੀ ਹਾਂਜੀ ਹਾਂਜੀ, 1 ਰੁਪਏ 78 ਪੈਸੇ ਮਿਲਦੇ ਆ। ਹਾਂਜੀ ਹਾਂਜੀ,
ਤੇ ਹਾਂ ਬਿਲਕੁਲ ਜੀ, ਇਹਦੇ ਵਿੱਚ ਵੀ ਵਿਤਕਰਾ ਲੱਗ ਰਿਹਾ ਹੈਗਾ ਤੇ ਬਰਾਬਰ ਹੋਣਾ ਚਾਹੀਦਾ ਹੈਗਾ, ਕਿਉਂਕਿ ਜੋ ਮਿਹਨਤ ਆ ਉਹ ਤਾਂ ਦੋਨੇ ਪਾਸੇ ਬਰਾਬਰ ਹੀ ਹੁੰਦੀ ਆ। ਲੋਡ ਕਰਨ 'ਚ ਵੀ ਬਰਾਬਰ ਆ ਤੇ ਉਤਾਰਨ 'ਚ ਵੀ ਉਨਾ ਹੀ ਆ, ਠੀਕ ਆ ਨਾ। ਤੇ ਜਿਹੜਾ ਇਹ ਅਨਲੋਡਿੰਗ ਵੇਲੇ 5 ਰੁਪਏ ਤੁਸੀਂ ਕਹਿ ਰਹੇ ਹੋ, ਇਹ ਸੈਂਟਰ ਗੌਰਮੈਂਟ ਕੰਨੀਓ?
ਉਹ ਸੈਂਟਰ ਗੌਰਮੈਂਟ ਕਿਨੂੰ ਮਿਲ ਰਿਹਾ, ਕਿਉਂਕਿ ਜਿਹੜੀ ਸਫਾਈ ਤੇ ਲਹਾਈ ਆ ਉਹ ਜ਼ਿਮੀਂਦਾਰ ਨੇ ਦੇਣੀ ਆ ਜੇ ਫਾਰਮ ਦੀ, ਜਿਹੜੀ ਆਈ ਫਾਰਮ ਦੀ ਮਜ਼ਦੂਰੀ ਆ, ਅੱਧੀ ਭਰਾਈ ਆ ਜਿਹੜੀ ਉਹਦੀ, ਉਹ ਸੈਂਟਰ ਗੌਰਮੈਂਟ ਨੇ ਦੇਣੀ। ਇਸ ਵਾਸਤੇ ਮਾਨ ਸਾਹਿਬ ਮੰਨ ਚੁੱਕੇ ਨੇ ਵੀ ਅਸੀਂ ਜੀ 25% ਦਾ ਵਾਧਾ ਕਰਤਾ, 20% ਸੈਂਟਰ ਨੇ ਦੇਤਾ, 5 ਅਸੀਂ ਦੇਤਾ। ਪਰ ਬੜੇ ਅਫਸੋਸ ਦੀ ਗੱਲ ਆ, ਉਹ ਇਕੱਲਾ ਐਲਾਨ ਹੀ ਰਹਿ ਗਿਆ। ਅੱਜ ਤੱਕ 6 ਮਹੀਨੇ ਹੋ ਗਏ, ਸਾਨੂੰ ਉਹਦਾ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ। ਅੱਕ ਕੇ ਅਸੀਂ ਇੱਕ 20 ਤਰੀਕ ਨੂੰ ਹੜਤਾਲ ਕਰੀ ਸੀ ਵੀ ਸਰਕਾਰ ਨੂੰ ਕੁਝ ਪਤਾ ਲੱਗੇ, ਪਰ ਸਰਕਾਰ ਦੇ ਕੋਈ ਕੰਨ 'ਤੇ ਜੂੰ ਨਹੀਂ ਸਰਕੀ। ਉਦੋਂ ਬਾਅਦ ਅਸੀਂ 1 ਤਰੀਕ ਤੋਂ ਹੜਤਾਲ ਸ਼ੁਰੂ ਕਰਤੀ, ਪਰ 29 ਤਰੀਕ ਨੂੰ ਸਾਨੂੰ ਚੰਡੀਗੜ੍ਹ ਸੱਦਿਆ ਗਿਆ, ਸਾਡੇ ਜਿਹੜੇ ਸੂਬਾ ਮੈਂਬਰ ਨੇ ਸਾਡੇ ਸਾਰੀ ਕਮੇਟੀ ਦੇ। ਉੱਥੇ ਸਾਡੀ 4 ਘੰਟੇ ਕਿਸਾਨ ਭਵਨ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਆਪਣੇ ਖੁੱਡੀਆਂ ਸਾਹਿਬ ਸੀ ਖੇਤੀ ਮੰਤਰੀ, ਔਰ ਨਾਲ ਉਹਨਾਂ ਦੇ ਸਾਰੇ ਜੋ ਮੁਲਾਜ਼ਮ ਸਾਹਿਬਾਨ ਸੀ, ਸਾਰੇ ਨਾਲ ਸੀ। 4 ਘੰਟੇ ਬਾਅਦ ਸਾਡੇ ਨਾਲ ਇਹ ਫੈਸਲਾ ਹੋਇਆ ਵੀ ਮੇਰੇ ਤੇ ਵਿਸ਼ਵਾਸ ਕਰੋ ਔਰ ਮੈਨੂੰ 5 ਦਿਨ ਦਾ ਸਮਾਂ ਦੇ ਦਿਓ। ਅਸੀਂ 5 ਤਰੀਕ ਦੇ ਦਾ ਸਮਾਂ ਦੇਤਾ, ਪਰ ਉਹ ਟਾਲ ਮਟੋਲ ਕਰਕੇ ਅੱਜ ਤੱਕ ਸਾਨੂੰ ਉਹਦਾ ਕੋਈ ਵੀ ਸੁਨੇਹਾ ਨਹੀਂ ਆਇਆ ਔਰ ਕੋਈ ਸਾਡੀ ਟੇਬਲ ਤੇ ਬੈਠ ਕੇ ਮੰਗ ਨਹੀਂ ਹੋਈ। ਪਰ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਮਜ਼ਦੂਰ ਨੂੰ ਕਦੇ ਵੀ ਟੇਬਲ ਤੇ ਬੈਠ ਕੇ ਨਹੀਂ ਮਿਲਦੀ, ਮਜ਼ਦੂਰ ਨੂੰ ਸੰਘਰਸ਼ ਕਰਕੇ ਜੋ ਮਜ਼ਦੂਰੀ ਉਹਨੂੰ ਮਿਲਦੀ ਹੈ, ਉਹ ਮਿਲਦੀ ਹੈ। ਇਸ ਵਾਸਤੇ ਸਾਡੀ ਇਹ ਕੋਈ ਬਾਹਲੀ ਮੰਗ ਨਹੀਂ, ਕੋਈ ਬਿਲਕੁਲ ਜਾਇਜ਼ ਮੰਗ ਆ ਕਿ ਮਜ਼ਦੂਰੀ ਅੱਜ ਕੱਲ੍ਹ ਦੇਖੋ ਹਰ ਇੱਕ ਚੀਜ਼ ਕਿੰਨੀ ਮਹਿੰਗਾਈ ਆ, 3.5 ਰੁਪਈਏ ਤੱਕ ਆਪਣੇ ਟਮਾਟਰ ਹੋ ਚੁੱਕੇ ਨੇ 350 ਨੂੰ।
ਬਿਲਕੁਲ ਬਿਲਕੁਲ।
ਫਿਰ ਇਸ ਕਰਕੇ ਸਾਰੀਆਂ ਜੋ ਵੀ ਚੀਜ਼ ਆ ਹਰ ਇੱਕ ਮਹਿੰਗੀ ਆ। ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਮਜ਼ਦੂਰ ਦਾ ਚੁੱਲ੍ਹਾ ਤਪਣਾ ਬਹੁਤ ਔਖਾ। ਇਸ ਵਾਸਤੇ ਸਾਡੀ ਇਹ ਜਿਹੜੀ ਜਾਇਜ਼ ਮੰਗ ਆ ਉਹ ਪੂਰੀ ਕੀਤੀ ਜਾਵੇ, ਇਹੀ ਸਾਡੀ ਅੱਜ ਦੀ ਮੇਨ ਮੰਗ।
ਬਿਲਕੁਲ ਜੀ, ਪ੍ਰਧਾਨ ਜੀ ਉਹਨਾਂ ਨੇ ਕਿਹਾ ਵੀ ਜਿਵੇਂ ਇਹਨਾਂ ਦੀ ਜੋ ਮੰਗਾਂ ਨੇ ਜਾਇਜ਼ ਨੇ, ਤੇ ਦੇਖਿਆ ਜਾਵੇ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਇਹਨਾਂ ਜੋ ਮੰਗਾਂ ਨੂੰ ਬਿਲਕੁਲ ਇਹਨਾਂ ਦੀ ਪੂਰਤੀ ਕਰਨੀ ਚਾਹੀਦੀ ਹੈ ਸਰਕਾਰ ਨੂੰ, ਤੇ ਇਹਨਾਂ ਦਾ ਜੋ ਵੀ ਮਤਲਬ ਮੁੱਦਾ ਗਾ ਜਾਂ ਮੰਗ ਆ 25% ਵਧਾਉਣ ਦਾ, ਤਾਂ ਉਹ ਵੀ ਸਰਕਾਰ ਦੁਆਰਾ ਮੰਨਣੀ ਚਾਹੀਦੀ ਹੈ, ਕਿਉਂਕਿ ਮਜ਼ਦੂਰ ਹੀ ਇੱਕ ਇਹੋ ਜਿਹਾ ਆਪਣਾ ਦੇਸ਼ ਦਾ ਵਰਗ ਆ ਜੋ ਕਿ ਆਪਣੇ ਮਤਲਬ ਪੂਰੇ ਬਾਹਾਂ ਦੀ ਜਾਂ ਆਪਣੇ ਸਰੀਰ ਦਾ ਪੂਰਾ ਜ਼ੋਰ ਲਾ ਕੇ ਹੀ ਮਿਹਨਤ ਕਰਦਾ ਗਾ ਅਤੇ ਆਪਣੀ ਕਮਾਈ ਕਰਦਾ ਗਾ, ਆਪਣਾ ਪਰਿਵਾਰ ਦਾ ਪੇਟ ਪਾਲਦਾ ਗਾ। ਪ੍ਰਧਾਨ ਜੀ, ਜੇ ਆਉਣ ਵਾਲੇ ਸਮੇਂ 'ਚ ਸਰਕਾਰ ਕੰਨੀਓ ਕੋਈ ਆਨਾਕਾਨੀ ਹੁੰਦੀ ਹੈ ਜਾਂ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਸਾਡਾ ਜਿਹੜਾ ਸੰਘਰਸ਼ ਆ ਹੋਰ ਵੀ ਤੇਜ਼ ਹੋਊਗਾ। ਅੱਜ ਸਾਰੇ ਹੀ ਪੰਜਾਬ ਦੇ ਵਿੱਚ ਹੜਤਾਲ ਆ ਸਾਡੀ, ਅਣਮਿੱਥੇ ਸਮੇਂ ਦੀ ਹੜਤਾਲ ਆ ਵੀ ਜਿੰਨੇ ਚਿਰ ਸਰਕਾਰ ਟੇਬਲ ਤੇ ਬਹਿ ਕੇ ਸਾਡੀ ਗੱਲ ਨਹੀਂ ਕਰਦੀ, ਓਨਾ ਚਿਰ ਇਹ ਹੜਤਾਲ ਬਿਲਕੁਲ ਜਾਰੀ ਰਹੂਗੀ।
ਬਿਲਕੁਲ, ਮਤਲਬ ਜੇ ਪ੍ਰਧਾਨ ਜੀ ਉਹਨਾਂ ਨੇ ਦੱਸਿਆ ਜਿਵੇਂ ਵੀ ਇਹਨਾਂ ਦੀਆਂ ਮੰਗਾਂ ਜੇ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਮੰਨੀਆਂ ਜਾਣਗੀਆਂ ਜਾਂ ਇਹਨਾਂ ਨਾਲ ਪੂਰਾ ਰਾਬਤਾ ਕਾਇਮ ਨਹੀਂ ਕੀਤਾ ਜਾਊਗਾ, ਤਾਂ ਇਹਨਾਂ ਦੀ ਜੋ ਹੜਤਾਲ ਚੱਲਦੀ ਰਹੇਗੀ। ਵੈਸੇ ਵੀ ਇਹਨਾਂ ਨੇ ਘੋਸ਼ਿਤ ਕੀਤਾ ਗਾ ਅਣਮਿੱਥੇ ਸਮੇਂ ਲਈ, ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦਾ ਸੰਘਰਸ਼ ਹੋਰ ਤੇਜ਼ ਹੋ ਸਕਦਾ ਗਾ ਜੇ ਸਰਕਾਰ ਕੰਨੀਓ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਪੰਜਾਬ ਸਰਕਾਰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੀ ਆ ਜਾਂ ਨਹੀਂ ਕਰਦੀ, ਤੇ ਬਾਕੀ ਫਿਲਹਾਲ ਦੀ ਘੜੀ ਇਹ ਆਪਣਾ ਸੰਘਰਸ਼ ਜਾਰੀ ਰੱਖ ਰਹੇ ਨੇ। Raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.